ਅੱਜ ਸਟਾਰ ਕ੍ਰਿਕਟਰ ਅਭਿਸ਼ੇਕ ਸ਼ਰਮਾ ਦੀ ਭੈਣ ਕੋਮਲ ਸ਼ਰਮਾ ਵਿਆਹ ਦੇ ਬੰਧਨ ਦੇ ਵਿੱਚ ਬੱਝਣਗੇ। ਦੱਸ ਦਈਏ ਕਿ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲੁਧਿਆਣਾ ਤੋਂ ਅੰਮ੍ਰਿਤਸਰ ਦੇ ਲਈ ਬਰਾਤ ਰਵਾਨਾ ਹੋ ਗਈ ਹੈ। ਵਿਆਹ ਦੇ ਵਿੱਚ, ਵਿਆਹ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਤਮਾਮ ਵੱਡੀਆਂ ਹਸਤੀਆਂ ਵੀ ਉੱਥੇ ਪਹੁੰਚ ਰਹੀਆਂ ਨੇ ਤੇ ਇਹ ਹੁਣ ਲੁਧਿਆਣੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਲਾੜਾ ਪੂਰਾ ਸਜ ਕੇ ਤਿਆਰ ਹੋ ਗਿਆ ਹੈ, ਘੋੜੀ ਤੇ ਸਵਾਰ ਹੈ ਤੇ ਅਭਿਸ਼ੇਕ ਸ਼ਰਮਾ ਦੀ ਭੈਣ ਨੂੰ ਵਿਆਹੁਣ ਦੇ ਲਈ ਇਹ ਬਰਾਤ ਤੁਰ ਪਈ ਹੈ। ਦੱਸ ਦਈਏ ਕਿ ਇਹ ਰਸਮਾਂ ਕੀਤੀਆਂ ਜਾ ਰਹੀਆਂ ਨੇ ਲਾੜੇ ਦੇ ਨਾਲ ਜਿਹੜੀਆਂ ਉਹਦੀਆਂ ਭੈਣਾਂ ਨੇ ਤਾਂ ਹੋਰ ਪਰਿਵਾਰਕ ਮੈਂਬਰ ਨੇ, ਜੋ ਬਰਾਤ ਤੋਰਨ ਤੋਂ ਪਹਿਲਾਂ ਰਸਮਾਂ ਹੁੰਦੀਆਂ ਨੇ ਭੈਣਾਂ ਦੀਆਂ, ਉਹ ਇੱਥੇ ਅਦਾ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਤੋਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਅੰਮ੍ਰਿਤਸਰ ਦੇ ਗੁਰੂ ਘਰ ਦੇ ਵਿੱਚ ਇਹ ਜੋੜਾ ਵਿਆਹ ਦੇ ਬੰਧਨ ਦੇ ਵਿੱਚ ਬੱਝ ਜਾਏਗਾ। ਤਮਾਮ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਦੱਸ ਦਈਏ ਕਿ ਵਿਆਹ ਤੋਂ ਕਈ ਦਿਨ ਪਹਿਲਾਂ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਇਹ ਵਿਆਹ ਨੂੰ ਨਿਭਾਇਆ ਜਾ ਰਿਹਾ ਹੈ। ਤਮਾਮ ਵੱਡੀਆਂ ਹਸਤੀਆਂ ਵੀ ਅੰਮ੍ਰਿਤਸਰ ਪਹੁੰਚ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਵਿਆਹ ਸਮਾਰੋਹ ਦੇ ਵਿੱਚ ਸ਼ਾਮਲ ਹੋਣਗੇ। ਅਭਿਸ਼ੇਕ ਸ਼ਰਮਾ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਉਹ ਵਿਆਹ ਦੇ ਵਿੱਚ ਨਹੀਂ ਆਉਣਗੇ, ਕਿਉਂਕਿ ਉਹਨਾਂ ਨੂੰ ਕਿਤੇ ਜ਼ਰੂਰੀ ਕੰਮ ਦੇ ਲਈ, ਪ੍ਰੈਕਟਿਸ ਦੇ ਲਈ ਜਾਣਾ ਪਿਆ। ਪਰ ਹੁਣ ਇਹ ਤਸਵੀਰਾਂ ਦੇਖੋ ਕਿ ਪਰਿਵਾਰ ਦੇ ਵਿੱਚ ਕਿਸ ਤਰੀਕੇ ਨਾਲ ਖੁਸ਼ੀ ਦਾ ਮਾਹੌਲ ਹੈ। ਜਿਹੜੀ ਭੈਣ ਹੈ ਉਹ ਆਪਣੇ ਭਰਾ ਦੇ ਕਾਰਜ ਕਰ ਰਹੀ ਹੈ, ਉਸ ਦਾ ਮੂੰਹ ਮਿੱਠਾ ਕਰਾ ਰਹੀ ਹੈ, ਉਸ ਦਾ ਸੁਰਮਾ ਪਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਪਰਿਵਾਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਖੁਸ਼ੀ ਦਾ ਮਾਹੌਲ ਹੈ। ਡਿਫੈਂਡਰ ਗੱਡੀ ਦੀਆਂ ਵੀ ਤਸਵੀਰਾਂ ਨੇ, ਜਿੱਥੇ ਉਸ ਨੂੰ ਪੂਰੇ ਤਰੀਕੇ ਨਾਲ ਸਜਾ ਦਿੱਤਾ ਗਿਆ ਹੈ, ਕਿਉਂਕਿ ਆਂਦੇ ਵਕਤ ਲਾੜੀ ਤੇ ਲਾੜਾ ਇਸੇ ਗੱਡੀ ਦੇ ਵਿੱਚ ਆਉਣਗੇ। ਘਰ ਆ ਕੇ ਜਿਹੜੀਆਂ ਰਸਮਾਂ ਜਿਹੜੀਆਂ ਨੇ ਉਹ ਅਦਾ ਕੀਤੀਆਂ ਜਾਣਗੀਆਂ। ਅੰਮ੍ਰਿਤਸਰ ਦੇ ਵਿੱਚ ਗੁਰੂ ਘਰ ਦੇ ਵਿੱਚ ਇਹ ਲਾਵਾਂ ਫੇਰੇ ਲੈਣਗੇ ਇਹ ਜੋੜਾ ਤੇ ਉਸ ਤੋਂ ਬਾਅਦ ਵਿਆਹ ਦੇ ਵਿੱਚ, ਵਿਆਹ ਦੇ ਪਵਿੱਤਰ ਬੰਧਨ ਦੇ ਵਿੱਚ ਇਹ ਬੱਝ ਜਾਏਗਾ ਅੱਜ ਜੋੜਾ। ਕਈ ਦਿਨਾਂ ਤੋਂ ਘਰ ਦੇ ਵਿੱਚ ਹੋਰ ਫੰਕਸ਼ਨ ਚੱਲ ਰਹੇ ਸੀ, ਮਹਿੰਦੀ ਦਾ ਫੰਕਸ਼ਨ ਸੀ, ਹਲਦੀ ਦਾ ਫੰਕਸ਼ਨ ਸੀ, ਫਿਰ ਉਸ ਤੋਂ ਬਾਅਦ ਹੋਰ ਡੀਜੇ ਪਾਰਟੀ ਰੱਖੀ ਗਈ ਸੀ ਤੇ ਉਸ ਦੇ ਵਿੱਚ ਵੀ ਕਈ ਵੱਡੇ ਸਿੰਗਰ ਬੁਲਾਏ ਗਏ। ਪਰਿਵਾਰ ਦੇ ਵੱਲੋਂ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇਹ ਵੀ ਗੱਲ ਸਾਹਮਣੇ ਆਈ ਹੈ ਜੋ ਅਭਿਸ਼ੇਕ ਸ਼ਰਮਾ ਦੀ ਭੈਣ ਹੈ ਕੋਮਲ ਸ਼ਰਮਾ, ਉਸ ਦਾ ਇਹ ਸੁਪਨਾ ਸੀ ਤੇ ਉਸ ਦਾ ਇਹ ਕਹਿਣਾ ਸੀ ਕਿ ਉਸ ਨੂੰ ਵਿਆਹ ਤੇ ਤੋਹਫਾ ਚਾਹੀਦਾ ਕਿ ਉਸ ਦਾ ਭਰਾ ਟਰੋਫੀ ਜਿੱਤ ਕੇ ਘਰ ਲੈ ਕੇ ਆਵੇ, ਤਾਂ ਭਰਾ ਨੇ ਸੁਪਨਾ ਪੂਰਾ ਕੀਤਾ ਹੈ, ਭੈਣ ਨੂੰ ਤੋਹਫਾ ਦਿੱਤਾ ਹੈ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਇਹ ਵਿਆਹ ਹੋਏਗਾ। ਬਰਾਤ ਤੁਰ ਪਈ ਹੈ, ਪਰਿਵਾਰਕ ਮੈਂਬਰ ਮੌਕੇ ਤੇ ਨੇ। ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਇੱਕ ਵਾਰ।
ਬਾਈ, ਪਹਿਲੀ ਤਾਂ ਗੱਲ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਸਾਡਾ ਹੀਰੇ ਵਰਗਾ ਯਾਰ ਆ, ਰੱਬ ਵਰਗਾ ਆਸਰਾ ਸਾਨੂੰ ਸਾਡੇ ਭਰਾ ਦਾ। ਬਹੁਤ ਹੀ ਠੰਡੀ ਤਸੀਰ ਦਾ ਬੰਦਾ ਤੇ ਬਹੁਤ ਹੀ ਹੀਰੇ ਵਰਗਾ ਬੰਦਾ ਆ। ਔਰ ਇਹਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਉਦਾਂ ਦੀ ਗੱਲ ਨਹੀਂ ਕਿ ਮੈਂ ਏਡੇ ਵੱਡੇ ਪਰਿਵਾਰ 'ਚ ਮਤਲਬ ਮੇਰਾ ਸਿਸਟਮ, ਪਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਇਹਦੀ ਮੈਰਿਜ ਆ ਤੇ ਇਹਦਾ ਜਿਹੜਾ ਪਿਆਰ ਆ ਉਹ ਸਿਰੇ ਚੜਿਆ, ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ।
ਅੱਛਾ, ਲੱਗਦਾ ਇੱਕ ਵੱਡੇ ਕ੍ਰਿਕਟਰ ਦੇ ਨਾਲ ਅਹ, ਕਿਤੇ ਨਾ ਕਿਤੇ ਹੁਣ ਇੱਕ ਰਿਸ਼ਤਾ ਜੁੜਿਆ, ਤਾਂ ਦੂਸਰੇ ਪਾਸੇ ਅੱਜ ਵਿਆਹ ਦੇ ਬੰਧਨ 'ਚ ਬੰਧਨ ਜਾ ਰਹੇ ਨੇ।
ਨਹੀਂ, ਐਕਚੁਅਲੀ ਸਾਡਾ ਬ੍ਰਦਰ ਪਹਿਲਾਂ ਹੀ ਬਹੁਤ ਹਾਈਪ 'ਚ ਆ ਤੇ ਗੁਰੂ ਨੇ ਉਦਾਂ ਦਾ ਹੀ ਗਾਂਹ ਉਹਨੂੰ ਮੇਲ ਮਿਲਾਤਾ ਆ ਤੇ ਉਹ ਪਰਿਵਾਰ ਵੀ ਬਹੁਤ ਨਿੱਘਾ ਆ, ਬਹੁਤ ਪਿਆਰ ਵਾਲਾ ਆ। ਅਸੀਂ ਮਿਲਦੇ ਆ ਤਾਂ ਸਾਨੂੰ ਬਿਲਕੁਲ ਇਦਾਂ ਫੀਲ ਨਹੀਂ ਹੁੰਦਾ ਕਿ ਇੱਕ ਮਤਲਬ ਐਡਾ ਵੱਡਾ ਸਟਾਰ ਆ। ਬਹੁਤ ਸਾਡੇ ਨਾਲ ਫਰੈਂਡਲੀ ਆ, ਬਹੁਤ ਹੰਬਲ ਆ ਤੇ ਅਸੀਂ ਮਹਾਰਾਜ ਮੂਹਰੇ ਅਰਦਾਸ ਕਰਦੇ ਆ ਵੀ ਇਹਨਾਂ ਦੀ ਆਉਣ ਵਾਲੀ ਲਾਈਫ ਬਹੁਤ ਸੁਖਾਵੀਂ ਹੋਵੇ।
ਅੱਛਾ, ਕ੍ਰਿਕਟ ਟੀਮ ਵੀ ਕਹਿੰਦੇ ਆ ਹਿੱਸਾ ਲੈ ਸਕਦੀ ਹੈ ਅੱਜ ਅਭਿਸ਼ੇਕ ਸ਼ਰਮਾ।
ਹਾਂਜੀ ਹਾਂਜੀ ਬਾਈ।
ਲੱਗਦਾ ਜਿਨ੍ਹਾਂ ਨੂੰ ਦੇਖਣ ਦੇ ਲਈ ਆਪਾਂ ਤਰਸਦੇ ਆ, ਤਾਂ ਉਹ ਕਿਤੇ ਨਾ ਕਿਤੇ ਉਹਨਾਂ ਨਾਲ ਮੇਲ ਮਿਲਾਪ।
ਅਸੀਂ ਤਾਂ ਆਪ ਹੈਰਾਨ ਹੁੰਨੇ ਵੀ ਸਾਡੇ ਭਰਾ ਸਾਡੇ ਵਾਸਤੇ ਤਾਂ ਹਮੇਸ਼ਾ ਲੱਕੀ ਰਿਹਾ ਆ ਤੇ ਅੱਜ ਅਸੀਂ ਜਿਨ੍ਹਾਂ ਵਾਸਤੇ ਸੋਚਦੇ ਨਹੀਂ ਸੀ ਉਹ ਸਾਡੇ ਨਾਲ ਭੰਗੜਾ ਕਰਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ।
Abhishek Sharma ਦੀ ਸਿਸਟਰ ਦੇ ਨਾਲ ਮੇਰੇ ਭਤੀਜੇ ਦੀ ਮੈਰਿਜ ਹੋ ਰਹੀ ਹੈ। ਸਾਡਾ ਪੂਰਾ ਚਾਅ ਇੱਕ ਵਿਆਹ ਦਾ ਕੀ ਮਤਲਬ ਵਿਆਹ ਤੋਂ ਉੱਪਰ ਮਾਹੌਲ ਬਣਿਆ ਹੋਇਆ।
ਕਿਹੜੀ ਜਗ੍ਹਾ ਜਾਣਾ?
ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਵਿਆਹ ਚੱਲੇ ਆ।
ਅੱਛਾ ਸਰ, ਕੀ ਕਿਵੇਂ ਦੇਖਦੇ ਹੋ ਲਗਾਤਾਰ ਘਰ ਦੇ ਵਿੱਚ ਰੌਣਕਾਂ, ਅੱਜ ਜਿਹੜਾ ਇੱਕ ਵਿਆਹ ਦੇ ਬੰਧਨ 'ਚ ਬੰਧਨ ਜਾ ਰਹੇ ਨੇ?
ਇਹ ਗੁਰੂ ਦੀ ਓਟ ਹੈ ਜੀ, ਗੁਰੂ ਨੇ ਮੇਲ ਕਰਾਇਆ ਹੈ ਤੇ ਇਹ ਮਿਲਾਪ ਹੋਇਆ ਹੈ। ਸ਼ਰਮਾ ਪਰਿਵਾਰ ਤੇ ਓਬਰਾਏ ਪਰਿਵਾਰ ਪਹਿਲਾਂ ਤਾਂ ਤੁਹਾਨੂੰ ਪਤਾ ਇਕੱਠੇ ਨਹੀਂ ਹੁੰਦੇ। ਇਹ ਗੁਰੂ ਨੇ ਮੇਲ ਕਰਾਇਆ, ਗੁਰੂ ਦੀ ਓਟ ਹੈ, ਗੁਰੂ ਦਾ ਆਸਰਾ ਹੈ ਤੇ ਗੁਰੂ ਦੇ ਘਰ ਹੀ ਚੱਲੇ ਆ।
ਸੋ ਇਹ ਤੁਸੀਂ ਪਰਿਵਾਰਕ ਮੈਂਬਰਾਂ ਨੂੰ ਸੁਣਿਆ, ਉਹਨਾਂ ਦੀ ਖੁਸ਼ੀ ਜਿਹੜੀ ਆ ਆਪਣੀ ਜ਼ਾਹਰ ਕਰਦੇ ਹੋਏ ਨਜ਼ਰ ਆਏ ਕਿ ਕਿੰਨਾ ਚਾਅ ਆ ਉਹਨਾਂ ਨੂੰ ਅੱਜ ਦੇ ਦਿਨ ਦਾ, ਕਿਉਂਕਿ ਉਹਨਾਂ ਦਾ ਪੁੱਤ, ਉਹਨਾਂ ਦਾ ਭਰਾ ਅੱਜ ਕੁੜੀ ਨੂੰ ਲੈਣ ਜਾ ਰਿਹਾ ਹੈ, ਵਿਆਹੁਣ ਜਾ ਰਿਹਾ ਹੈ, ਉਹਨਾਂ ਦੇ ਘਰ ਖੁਸ਼ੀਆਂ ਆ ਰਹੀਆਂ ਨੇ ਤੇ ਖੁਸ਼ੀ ਜ਼ਾਹਰ ਕਰਦੇ ਹੋਏ ਪਰਿਵਾਰ ਵਾਲੇ ਇੱਥੇ ਨਜ਼ਰ ਆਏ। ਦੱਸ ਦਈਏ ਕਿ ਜੋ Lovish ਓਬਰੋਏ ਹੈ, ਇੱਕ ਕਾਰੋਬਾਰੀ ਨੇ, ਲੁਧਿਆਣਾ ਦੇ ਵਿੱਚੋਂ ਉਹਨਾਂ ਦਾ ਵੱਡਾ ਨਾਮ ਹੈ, ਹੋਜਰੀ ਕਾਰੋਬਾਰੀ ਨੇ ਤੇ ਅੱਜ ਉਹ ਵਿਆਹ ਦੇ ਬੰਧਨ ਦੇ ਵਿੱਚ ਬੱਝ ਜਾਣਗੇ। ਤਕਰੀਬਨ ਲਗਭਗ ਸਾਰੀਆਂ ਰਸਮਾਂ ਸ਼ਾਮ ਦੇ ਵੇਲੇ ਤੱਕ ਪੂਰੀਆਂ ਹੋ ਜਾਣਗੀਆਂ, ਕਿਉਂਕਿ ਗੁਰੂ ਘਰ ਦੀ ਗੁਰੂ ਘਰ ਦੇ ਵਿੱਚ ਲਾਵਾਂ ਫੇਰੇ ਹੋਣੇ ਨੇ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹੜਾ ਇਹ ਪੂਰਾ ਕਾਰਜ ਰਚਿਆ ਜਾਣਾ ਹੈ, ਪੂਰਾ ਕਾਰਜ ਹੋਣਾ ਹੈ। ਤੇ ਇਹ ਤਸਵੀਰਾਂ ਦੇਖੋ ਕਿਵੇਂ ਬੈਂਡ ਵਾਜਿਆਂ ਦੇ ਨਾਲ ਬਰਾਤ ਜਾ ਰਹੀ ਹੈ। ਜੋ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਚਿਹਰੇ ਖਿੜੇ ਹੋਏ ਨੇ, ਕਿਉਂਕਿ ਉਹਨਾਂ ਦੇ ਅੱਜ ਪੁੱਤ ਦਾ ਵਿਆਹ ਹੈ। ਤੇ ਉਸ ਮੌਕੇ ਦੱਸਦੀ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਅੱਜ ਸਾਡੇ ਲਈ ਬੜਾ ਖੁਸ਼ੀਆਂ ਭਰਾ ਦਿਨ ਹੈ ਤੇ ਅਸੀਂ ਕਦੇ ਵੀ ਇਹ ਸੋਚਿਆ ਨਹੀਂ ਸੀ ਕਿ ਇਹ ਦਿਨ ਇੰਨਾ ਯਾਦਗਾਰ ਹੋਵੇਗਾ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਇਸ ਵਕਤ ਖੁਸ਼ ਹੈ। ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੋਂ ਬਰਾਤ ਤੁਰੀ ਹੈ ਤੇ ਥੋੜੀ ਦੇਰ ਤੱਕ ਇਹ ਬਰਾਤ ਅੰਮ੍ਰਿਤਸਰ ਪਹੁੰਚ ਜਾਏਗੀ ਗੁਰੂ ਘਰ, ਜਿਸ ਤੋਂ ਬਾਅਦ ਉੱਥੇ ਹੋਰ ਅੱਗੇ ਦੀਆਂ ਰਸਮਾਂ ਕੀਤੀਆਂ ਜਾਣਗੀਆਂ।